Punjab ਦੇ ਪੁੱਤਾਂ ਦੀਆਂ ਲਾਸ਼ਾਂ ਤੇ ਰਾਜਨੀਤੀ ਕਰਨ ਵਾਲਿਆਂ ਨੂੰ ਸਵਾਲ ਫਿਰ ਤੋਂ ਹੋਵੇਗਾ, ਸਿੱਖ ਜਥੇਬੰਦੀਆਂ ਫਿਰ ਕਰਨਗੀਆਂ ਵਿਰੋਧ। ਸੁਖਰਾਜ ਸਿੰਘ ਨਿਲਾਮੀ ਵਾਲਾ ਜਿਹੜਾ ਕਿ ਕਾਫੀ ਗਰਮ ਦਿਖਾਈ ਦੇ ਰਿਹਾ ਹੈ ਤੇ ਉੱਥੇ ਹੀ ਹੁਣ ਆਪ ਸਰਕਾਰ ਤੇ ਪਲਟਵਾਰ ਵੀ ਕੀਤੇ ਜਾ ਰਹੇ ਨੇ। ਤੇ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਬਹਿਬਲ ਗੋਲੀकांड ਮਾਮਲੇ ਦੇ ਵਿੱਚ ਇਨਸਾਫ ਨਾ ਮਿਲਣ ਤੇ ਹੁਣ ਲਗਾਤਾਰ ਸਿੱਖ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ। ਤੇ ਉੱਥੇ ਹੀ ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ, ਸੁਖਰਾਜ ਸਿੰਘ ਨਿਆਮੀ ਵਾਲੇ ਦਾ ਕਹਿਣਾ ਹੈ ਕਿ ਪੰਜਾਬ ਦੇ ਪੁੱਤਾਂ ਦੀਆਂ ਲਾਸ਼ਾਂ ਤੇ ਰਾਜਨੀਤੀ ਕਰਨ ਵਾਲਿਆਂ ਨੂੰ ਸਵਾਲ ਕਰਾਂਗੇ, ਇਹਨਾਂ ਦੇ ਦੋਗਲਿਆਂ ਚਿਹਰਿਆਂ ਨੂੰ ਨੰਗਾ ਕਰਾਂਗੇ, ਡਟ ਕੇ ਵਿਰੋਧ ਕਰਾਂਗੇ ਇਹਨਾਂ ਲੋਕਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਿਛਲੇ ਚਾਰ ਮਹੀਨੇ ਤੋਂ ਹਰ ਰੋਜ਼ ਬਹਿਬਲ ਕਲਾਂ ਤੇ ਕੋਟਕਪੁਰਾ ਗੋਲੀकांਡ ਦੀ ਤਰੀਕ ਤੇ ਜਾ ਰਹੇ ਜਾਂ ਪਰ ਸਰਕਾਰ ਦੀ ਮਨਸਾ ਜਿਹੜੀ ਕਿ ਅੱਜ ਜੱਗ ਜ਼ਾਹਿਰ ਹੈ, ਇਹਨਾਂ ਦੇ ਕਿਹੜੇ ਵੱਡੇ ਅਧਿਕਾਰੀ ਨੂੰ ਨਹੀਂ ਮਿਲੇ ਕਿ ਤੁਸੀਂ ਅਧੂਰਾ ਕੰਮ ਛੱਡਿਆ ਪੂਰਾ ਕਰ ਦੋ, ਜਿਸ ਨਾਲ ਰਾਹ ਪੱਧਰੇ ਹੋ ਸਕਣ, ਉਹ ਦੋਸ਼ੀਆਂ ਤੇ ਕਾਰਵਾਈ ਹੋ ਸਕੇ ਜਿਨ੍ਹਾਂ ਨੇ ਗੋਲੀਆਂ ਮਾਰ ਕੇ ਸਾਡੇ ਬੰਦੇ ਮਾਰੇ ਨੇ। ਪਰ ਇਹਨਾਂ ਰਾਜਨੀਤੀ ਗੁੰਡਿਆਂ ਦੇ ਜੂੰ ਤੱਕ ਨਹੀਂ ਸਰਦੀ। ਪਹਿਲਾਂ ਇੱਕ ਆਇਆ, ਸਾਰੀ ਜਾਂਚ ਵਿੱਚ ਪੁਲਿਸ ਨੂੰ ਬਚਾਈ ਗਿਆ ਤੇ ਇਮਾਨਦਾਰੀ ਦਾ ਰੌਲਾ ਲੋਕਾਂ ਦੇ ਵਿੱਚ ਪਾਈ ਗਿਆ। ਅਸੀਂ ਜਿੰਨਾ ਕਰ ਸਕਦੇ ਹਾਂ ਵੱਧ ਤੋਂ ਵੱਧ ਜਾਣਕਾਰੀ ਇਕੱਠੀ ਕਰਕੇ ਦਿੱਤੀ, ਇਹਨਾਂ ਦੀਆਂ ਕੋਰਟਾਂ ਦੇ ਵਿੱਚ ਵੀ ਬਿਆਨ ਦਰਜ ਕਰਵਾ ਦਿੱਤਾ ਇਹਨਾਂ ਨੂੰ, ਜਿਹੜਾ ਕਿ ਫਿਰ ਵੀ ਕੱਖ ਨਹੀਂ। ਅੱਜ ਪੰਜਾਬ ਸਰਕਾਰ ਤੇ ਪੁਲਿਸ ਤੇ ਮੁਖੀਆਂ ਨੂੰ ਪੁੱਛਣਾ ਚਾਹੁੰਦਾ ਆ ਕਿ ਜੇਕਰ ਇਹ ਟੁਚਲ ਹੈ ਸਾਧ ਸਾਡੇ ਘਰ ਦੀ ਬੇਅਦਬੀ ਕਰਨ ਵਾਲੇ ਸੌਦਾ ਲਾ ਦਿੱਤਾ ਤੇ ਤੁਸੀਂ ਚਾਰ ਕੁ ਦਿਨਾਂ ਦੇ ਵਿੱਚ ਮੁੰਡਿਆਂ ਦਾ ਇਨਕਾਊਂਟਰ ਇਨਕਾਊਂਟਰ ਕਰ ਦਿੱਤਾ। ਜੇ ਜਗਰਾਉਂ ਵਿੱਚ ਕਿਸੇ ਪੁਲਿਸ ਵਾਲੇ ਨੂੰ ਮਾਰਿਆ ਗਿਆ ਤਾਂ ਕਿਸੇ ਵੀ ਕਾਰਨਾਂ ਕਰਕੇ ਥੋੜੇ ਦਿਨਾਂ ਦੇ ਵਿੱਚ ਇਹਨਾਂ ਉਹਨਾਂ ਦੇ ਮਾਸਟਰਮਾਈਂਡ ਲੱਭ ਕੇ ਕਲਕੱਤਾ ਵਿੱਚ ਜਾ ਕੇ ਇਨਕਾਊਂਟਰ ਕਰ ਦਿੱਤਾ। ਬਾਕੀ ਆ ਪਿਛਲੇ ਸਾਲ ਤੋਂ ਅੱਜ ਤੱਕ ਪੰਜਾਹ ਦੇ ਕਰੀਬ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਉਹ ਨੌਜਵਾਨ ਬੰਦ ਕਰ ਦਿੱਤੇ ਜਿਹੜੇ ਸਿਰਫ ਗੁਰਸਿੱਖੀ ਤੇ ਪੰਥ ਤੇ ਪੰਜਾਬ ਦੀ ਗੱਲ ਕਰਦੇ ਸੀ। ਬੇਅਦਬੀ ਦੇ ਦੋਸ਼ੀ ਪਿਛਲੇ ਨੌਂ ਸਾਲ ਤੋਂ ਤੁਹਾਡੀਆਂ ਅਦਾਲਤਾਂ ਵੱਲੋਂ ਭਗੌੜੇ ਨੇ, ਕੀ ਉਹਨਾਂ ਦਾ ਮੁਕਾਬਲਾ ਅੱਜ ਤੱਕ ਬਣਿਆ? ਤੇ ਕੀ ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲੇ ਕਿਸੇ ਦਾ ਵੀ ਮੁਕਾਬਲਾ ਬਣਾਇਆ? ਕੀ ਤੁਸੀਂ ਨਮ ਜਪ ਰਹੀ ਸੰਗਤ ਤੇ ਗੋਲੀਆਂ ਚਲਾਉਣ ਵਾਲਿਆਂ ਦਾ ਮੁਕਾਬਲਾ ਬਣਾਇਆ? ਚਲੋ ਛੱਡੋ, ਤੁਹਾਡੇ ਪੱਲੇ ਕੱਖ ਨਹੀਂ, ਨਾ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਕੁਝ।
ਅਸੀਂ ਤਾਂ ਆਪਣੇ ਲੋਕਾਂ ਨਾਲ ਗੱਲਾਂ ਕਰਦੇ ਹਾਂ, ਅਸੀਂ ਇਹਨਾਂ ਦੀਆਂ ਰਾਜਨੀਤੀ ਕੀਤੀਆਂ ਹੋਈਆਂ ਗੱਲਾਂ ਤੇ ਵਾਹ-ਵਾਹ ਕਰਨੋਂ ਹਟ ਜਾਈਏ। ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਲੋਕ ਬੇਅਦਬੀਆਂ ਤੇ ਉੱਪਰ ਤੁਹਾਡੇ ਤੋਂ ਪਹਿਲਾਂ ਧਰਨੇ ਵਿੱਚ ਪਹੁੰਚ ਜਾਂਦੇ ਸੀ ਕਿ ਹੁਣ ਨਹੀਂ, ਪਿੱਛੇ ਦੋ ਸਾਲਾਂ ਦੇ ਵਿੱਚ ਨਿਰਾਦਰ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦਾ, ਇੱਥੇ ਕੋਈ ਬੋਲਿਆ ਇਹਨਾਂ ਦਾ ਨਾ ਹੀ ਬੋਲਿਆ ਨਾ ਹੀ ਬੋਲ ਸਕਦੇ ਨੇ, ਕਿਉਂਕਿ ਇਹ ਪੰਜਾਬ ਦੇ ਘੱਟ ਤੇ ਦਿੱਲੀ ਦੇ ਜ਼ਿਆਦਾ ਨੇ। ਦਿੱਲੀ ਦਾ ਲਾਲਾ ਇਹਨਾਂ ਦਾ ਆਕਾ ਸ਼ਰਾਬ ਘੁਟਾਲੇ ਵਿੱਚ ਚੱਕ ਲਿਆ ਤੇ ਸਾਰੇ ਮੰਤਰੀ ਸ਼ੰਤਰੀ ਇਹਨਾਂ ਦੇ ਆਲੂ ਟਮਾਟਰਾਂ ਵਾਂਗੂ ਦਿੱਲੀ ਦੀਆਂ ਸੜਕਾਂ ਤੇ ਰੁੜੇ ਫਿਰਦੇ ਸੀ। ਸਾਡੇ ਬੰਦੇ ਮਰਿਆਂ ਦੀ ਤੁਹਾਡੇ ਤੋਂ ਅੱਜ ਤੱਕ ਜਾਂਚ ਪੂਰੀ ਨਹੀਂ ਹੋਈ, ਚੁਟਕਲੇ ਵਾਧੂ ਦੇ ਸੁਣਾਈ ਜਾਂਦੇ ਹੋ। ਇਸ ਮਸਲੇ ਤੇ ਕਰਕੇ ਤੁਸੀਂ ਸਰਕਾਰ ਵਿੱਚ ਆਏ ਹੋ, ਨਹੀਂ ਤੁਹਾਡੇ ਨਾਲ ਕੈਪਟਨ ਨਾਲੋਂ ਭੈੜੀ ਹੋਣੀ ਹੈ, ਇਹ ਗੱਲ ਯਾਦ ਰੱਖਿਓ। ਸਾਨੂੰ ਕੁਝ ਨਹੀਂ ਹੋਰ, ਕਿਰਪਾ ਕਰਕੇ ਬਹਿਬਲ ਕਲਾਂ ਦੇ ਮੁੱਖ ਦੋਸ਼ੀ ਚਰਨਜੀਤ ਸ਼ਰਮਾ ਤੇ ਪ੍ਰਦੀਪ ਵਰਗੇ ਦੋਸ਼ੀਆਂ ਤੇ ਕਾਰਵਾਈ ਕਰ ਦਿਓ। ਬਾਕੀ ਕਿਸੇ ਮਾਂ ਦਾ ਪੁੱਤ ਆਪਣੀ ਝੂਠੀ ਰਾਜਨੀਤੀ ਲਈ ਨਾ ਵਰਤ ਲਿਓ, ਕਿਉਂਕਿ ਤੁਸੀਂ ਕੱਲ ਨੂੰ ਇਹ ਕਹਿ ਦੇਣਾ ਹੈ ਕਿ ਫਲਾਣਾ ਅਫਸਰ ਕਰ ਗਿਆ, ਸਾਡੀ ਕੀ ਗਲਤੀ ਹੈ। ਜਿਹੜਾ ਜ਼ਿੰਮੇਵਾਰ ਹੈ ਉਹਨਾਂ ਨੂੰ ਉਹਨਾਂ ਧਾਰਾ ਵਿੱਚ ਸ਼ਾਮਿਲ ਰੱਖੋ, ਬਸ ਸਹੀ ਜਾਂਚ ਹੋਵੇ, ਐਵੇਂ ਕਹਾਣੀਆਂ ਨਾ ਬਣਾਓ। ਵੱਡੇ ਵੱਡੇ ਨਾਮ ਤੁਸੀਂ ਸਿਰਫ ਲੋਕਾਂ ਨੂੰ ਮੂਰਖ ਬਣਾਉਣ ਦੇ ਲਈ ਅਤੇ ਆਪਣੀਆਂ ਵੋਟਾਂ ਬਣਾਉਣ ਤੋਂ ਬਿਨਾਂ ਕੁਝ ਨਹੀਂ ਤੁਹਾਡੇ ਪੱਲੇ। ਅਸੀਂ ਤੁਹਾਡੀਆਂ ਜਿਹੜੀਆਂ ਕਿ ਇਹਨਾਂ ਚਾਲਾਂ ਨੂੰ ਲੋਕਾਂ ਦੇ ਵਿੱਚ ਰੱਖਾਂਗੇ। ਅਜੇ ਸਿਰਫ ਇਹ ਥੋੜੀਆਂ ਜਿਹੀਆਂ ਗੱਲਾਂ ਗੋਲੀकांਡ ਤੇ ਬੇਅਦਬੀ ਨੂੰ ਲੈ ਕੇ ਕੀਤੀਆਂ ਨੇ ਤੇ ਪੂਰੇ ਪੰਜਾਬ ਨਾਲ ਬੋਲੇ ਤੁਹਾਡੇ ਝੂਠ ਸ਼ਹਿਰਾਂ ਦੇ ਚੌਂਕਾਂ ਤੇ ਪਿੰਡਾਂ ਦੇ ਚੁਰਾਸਤਿਆਂ ਦੇ ਵਿੱਚ ਲੋਕਾਂ ਦੇ ਨਾਲ ਸਾਂਝੇ ਕੀਤੇ ਜਾਣਗੇ। ਫੋਟੋ ਨਾਲ ਨਿੱਥੀ ਤਾਂ ਕੀਤੀ ਹੈ, ਉਹ ਤੁਹਾਨੂੰ ਉਸ ਸਮੇਂ ਲੋਕਾਂ ਦੀ ਹਮਦਰਦੀ ਦੀ ਲੋੜ ਸੀ। ਮੰਗ ਸਾਡੀ ਤੁਸੀਂ ਸਮੇਂ ਵੀ ਸਰਕਾਰਾਂ ਤੇ ਦੋਸ਼ੀਆਂ ਖਿਲਾਫ ਕਾਰਵਾਈ ਸੀ, ਪਰ ਅੱਜ ਤੁਸੀਂ ਸਰਕਾਰ ਵਿੱਚ ਹੋ, ਗੌਰ ਕਰਿਓ। ਦੱਸ ਦਈਏ ਕਿ ਜਿਹੜੀ ਪੋਸਟ ਆ ਸੁਖਰਾਜ ਸਿੰਘ ਨਿਆਮੀਵਾਲਾ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਅਤੇ ਉਹਨਾਂ ਨੇ ਕਿਹਾ ਕਿ ਜਦੋਂ ਵੀ ਹੁਣ ਵੋਟਾਂ ਦੇ ਲਈ ਤੁਸੀਂ ਪ੍ਰਚਾਰ ਕਰੋਗੇ ਤਾਂ ਅਸੀਂ ਆਪਣੇ ਸਿੱਖੀ ਮਸਲਿਆਂ ਨੂੰ ਲੈ ਕੇ ਜ਼ਰੂਰ ਲੋਕਾਂ ਦੇ ਨਾਲ ਗੱਲਾਂ ਕਰਾਂਗੇ ਅਤੇ ਉੱਥੇ ਹੀ ਜਿਹੜਾ ਕਿ ਤੁਸੀਂ ਜਿਹੜੇ ਕਿ ਪੰਜਾਬ ਦੇ ਪੁੱਤਾਂ ਦੀਆਂ ਲਾਸ਼ਾਂ ਦੇ ਨਾਲ ਰਾਜਨੀਤੀ ਕਰਦੇ ਹੋ ਉਸ ਨੂੰ ਲੈ ਕੇ ਸਵਾਲ ਹੈ ਜਿਹੜਾ ਕਿ ਜ਼ਰੂਰ ਕਰਾਂਗੇ ਤੇ ਤੁਹਾਡਾ ਜਿਹੜਾ ਦੋਗਲਾ ਚਿਹਰਾ ਉਹ ਵੀ ਨੰਗਾ ਕਰਾਂਗੇ ਤੇ ਡਟ ਕੇ ਵਿਰੋਧ ਕਰਾਂਗੇ। ਰਾਜਨੀਤੀ ਸਿਆਸਤਦਾਨਾਂ ਦਾ ਜਿਹੜਾ ਕਿ ਡਟ ਕੇ ਵਿਰੋਧ ਕਰਨ ਨੂੰ ਲੈ ਕੇ ਹੁਣ ਸਿੱਖ ਜਥੇਬੰਦੀਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਤੇ ਉੱਥੇ ਇਨਸਾਫ ਦੀ ਲਗਾਤਾਰ ਬਾਰ-ਬਾਰ ਮੰਗ ਕੀਤੀ ਜਾ ਰਹੀ ਹੈ ਤੇ ਇਨਸਾਫ ਨਾ ਮਿਲਣ ਤੇ ਹੁਣ ਫਿਰ ਤੋਂ ਵਿਰੋਧ ਹੈ ਜਿਹੜਾ ਕਿ ਸਿਆਸਤਦਾਨਾਂ ਦਾ ਕੀਤਾ ਜਾ ਰਿਹਾ।